ਜ਼ਬਰਦਸਤ ਹੰਗਾਮੇ ਦੀਆਂ ਇਹ ਤਸਵੀਰਾਂ ਜਲਾਲਾਬਾਦ ਦੇ ਟਿਵਾਣਾ ਚੌਂਕ ਤੋਂ ਸਾਹਮਣੇ ਆਈਆਂ ਨੇ, ਜਿੱਥੇ ਸਰਕਾਰੀ ਬੱਸ ਦੇ ਡਰਾਈਵਰ ਤੇ ਕੰਡਕਟਰ ਦੇ ਨਾਲ ਕੁੱਟਮਾਰ ਹੋਈ ਹੈ ਤੇ ਨਾਲ ਹੀ ਬੱਸ ਦੇ ਸ਼ੀਸ਼ੇ ਭੰਨੇ ਗਏ ਨੇ। ਮਾਮਲਾ ਬੱਸ ਦੇ ਨਾਲ ਇੱਕ ਮੋਟਰਸਾਈਕਲ ਦੇ ਟਕਰਾਉਣ ਦਾ ਹੈ, ਜਿਸ ਕਾਰਨ ਹੀ ਪੂਰਾ ਹੰਗਾਮਾ ਹੋਇਆ। ਪੀੜਿਤ busdriver ਦੇ ਦੱਸੇ ਮੁਤਾਬਕ ਉਹ ਚਿੰਤਪੁਰਨੀ ਤੋਂ ਫਾਜ਼ਿਲਕਾ ਆ ਰਹੇ ਸਨ ਕਿ ਰਸਤੇ ਦੇ ਵਿੱਚ ਜਾਮ ਲੱਗਾ ਹੋਣ ਕਾਰਨ ਜਦ ਉਹਨਾਂ ਨੇ ਬੱਸ ਦੀ ਬ੍ਰੇਕ ਲਗਾਈ ਤਾਂ ਅੱਗੇ ਇੱਕ ਮੋਟਰਸਾਈਕਲ ਆ ਗਿਆ, ਜੋ ਸੜਕ ਤੇ ਪਾਣੀ ਹੋਣ ਕਾਰਨ ਤਿਲਕ ਗਿਆ ਤੇ ਮੋਟਰਸਾਈਕਲ ਸਵਾਰ ਹੇਠਾਂ ਜਾ ਡਿੱਗਿਆ। ਪ੍ਰਤੱਖਦਰਸ਼ੀਆਂ ਦੇ ਦੱਸੇ ਮੁਤਾਬਕ ਮੋਟਰਸਾਈਕਲ ਸਵਾਰ ਨੌਜਵਾਨ ਨੇ ਸ਼ਰਾਬ ਪੀ ਰੱਖੀ ਸੀ ਤੇ ਹੇਠਾਂ ਡਿੱਗਣ ਤੋਂ ਬਾਅਦ ਉਸਨੇ ਆਪਣੇ ਸਾਥੀਆਂ ਨੂੰ ਫੋਨ ਕਰ ਬੁਲਾ ਲਿਆ। ਵੀਹ ਦੇ ਕਰੀਬ ਨੌਜਵਾਨਾਂ ਨੇ ਬੱਸ ਕੰਡਕਟਰ ਸਮੇਤ ਡਰਾਈਵਰ ਤੇ ਹਮਲਾ ਕਰ ਦਿੱਤਾ। ਰੌਡਾਂ ਦੇ ਨਾਲ ਦੋਨਾਂ ਦੀ ਕੁੱਟਮਾਰ ਕੀਤੀ ਗਈ ਤੇ ਬੱਸ ਨੂੰ ਵੀ ਭੰਨ ਦਿੱਤਾ ਗਿਆ। ਹਾਲਾਂਕਿ ਪੁਲਿਸ ਮੌਕੇ ਤੇ ਪਹੁੰਚ ਗਈ ਤੇ ਕੁਝ ਨੌਜਵਾਨਾਂ ਨੂੰ ਹਿਰਾਸਤ ਦੇ ਵਿੱਚ ਵੀ ਲੈ ਲਿਆ ਗਿਆ ਤੇ ਮਾਮਲੇ 'ਚ ਜਾਂਚ ਜਾਰੀ ਹੈ।
ਮੇਰਾ ਨਾਮ ਹਰਜਿੰਦਰ ਸਿੰਘ ਜੀ, ਪੀਟੀ ਇੱਕ ਸੌ ਅੱਸੀ ਨੰਬਰ ਮੇਰਾ ਜੀ। ਮੈਂ ਫਾਜ਼ਿਲਕਾ ਤੋਂ ਅ, ਚਿੰਤਪੁਰਨੀ ਤੋਂ ਫਾਜ਼ਿਲਕਾ ਆ ਰਿਹਾ ਸੀ। ਇੱਥੇ ਨਾ ਅੱਗੇ ਜਾਮ ਲੱਗਾ ਸੀ, ਜੋ ਟਰਾਲਾ ਫਸਿਆ। ਮੈਂ ਉਹਨੂੰ ਕਿਹਾ ਮੋਟਰਸਾਈਕਲ ਮੇਰੇ ਅੱਗੇ, ਉਹਨੇ ਆ ਕੇ ਬ੍ਰੇਕ ਮਾਰਤੀ ਤੇ ਮੈਂ ਗੱਡੀ ਦੇ ਮਗਰ ਆ ਕੇ ਬ੍ਰੇਕ ਲਾਤੀ। ਮੈਨੂੰ ਮੈਨੂੰ ਲੇਡੀ ਸਵਾਰੀਆਂ ਸੁਣਾ ਨਹੀਂ ਉਤਰ ਦਿੱਤਾ ਮੇਰਾ। ਉਹਨੇ ਆ ਕੇ ਇਧਰ ਕਨੈਕਟਰ ਸਾਈਡ ਮੇਰੇ ਗਲ ਪੈ ਗਿਆ।
ਹੂੰ
ਮੈਂ ਸਵਾਰੀ ਲੋਕ ਕਰ ਲਈ, ਮੈਂ ਨਹੀਂ ਥੱਲੇ ਉਤਰਿਆ। ਉਹਨੇ ਮੇਰਾ ਸ਼ੀਸ਼ਾ ਭੰਨਤਾ, ਮੇਰੇ ਰਾੜਾਂ ਮਾਰੀਆਂ ਵਿੱਚੋਂ। ਫਿਰ ਮੈਂ ਕਿਹਾ ਯਾਰ ਸਾਰੀ ਗੱਡੀ ਨਾਲ ਭੰਨ ਦੇਣ, ਮੈਂ ਥੱਲੇ ਆ ਗਿਆ। ਇਹਨਾਂ ਥੱਲੇ ਆ ਕੇ ਮੈਨੂੰ ਬਹੁਤ ਚੰਗੀ ਤਰ੍ਹਾਂ ਰਾੜਾਂ ਨਾਲ ਕੁੱਟਿਆ। ਆਹ ਮੇਰੀ ਵੱਖੀਆਂ ਵੇਖ।
ਹੂੰ ਤੁਸੀਂ ਕੰਡਕਟਰ ਹੋ?
ਮੈਂ ਮੈਂ ਡਰਾਈਵਰ ਹਾਂ ਜੀ।
ਡਰਾਈਵਰ ਹੋ ਤੁਸੀਂ ਰੋਡਵੇਜ਼ 'ਚ? ਅੱਛਾ, ਜਾਮ ਲੱਗਾ ਸੀ, ਤੁਸੀਂ ਬੱਸ ਰੋਕੀ ਇੱਥੇ?
ਹਾਂ, ਜਾਮ ਲੱਗੇ, ਮੈਂ ਬੱਸ ਚੱਲੀ ਜਾਂਦੀ ਸੀ, ਮੰਨ ਲਿਆ ਬਾਜੀ ਇੰਨੀ ਬੰਦ ਨਹੀਂ ਸੀ, ਚੱਲੀ ਜਾਂਦੀ ਸੀ।
ਨਹੀਂ, ਕੋਈ ਲੱਗੀ ਹੈ ਕਿਸੇ ਨਾਲ ਖਾਈ?
ਨਹੀਂ ਨਹੀਂ, ਕੋਈ ਖਈ ਨਹੀਂ ਜੀ, ਅਸੀਂ ਆਰਾਮ ਨਾਲ ਆਪ ਮੋਟਰਸਾਈਕਲ ਦਾ ਤਲਕਿਆ ਉਹਨੇ ਅੱਗੇ,
ਨਹੀਂ ਨਹੀਂ, ਕੁਝ ਨਹੀਂ। ਲੱਗੀ ਨਹੀਂ, ਸਿਰਫ ਉਹਦਾ ਮੋਟਰਸਾਈਕਲ ਤਿਲਕਿਆ ਏ ਔਰ ਚਿੱਤਰ ਤੋਂ ਮੋਟਰਸਾਈਕਲ ਤਿਲਕਿਆ
ਅੱਛਾ।
ਉਹਨੇ ਦਾਰੂ ਪੀਤੀ ਸੀ।
ਤਿਲਕਣ ਕਾਰਨ ਇਹਨੂੰ ਬਸ ਦਾਰੂ ਰੱਜਾ ਹੀ ਨੂੰ ਕੁੱਟਮਾਰ ਕੀਤੀ ਇੱਟਾਂ ਰੋੜਿਆਂ ਨਾਲ ਉਹਨਾਂ ਨੇ।
ਅਸੀਂ ਵੀਰਾ ਪਿਛਲੀ ਗੱਡੀ 'ਚ ਸੀ, ਇਹ ਨਸ਼ੇ ਤੇ ਰੱਜੇ ਮੁੰਡੇ ਅੰਨੇ ਹੋਏ, ਇਹਨੂੰ ਕੁੱਟੀ ਜਾਂਦੇ।
ਹਾਂ।
ਜਦੋਂ ਪਿਛਲੀ ਗੱਡੀ ਬਰਾਬਰ ਖੜੀ ਆ, ਇਹਨਾਂ ਨੇ ਅੰਨੇ ਹੋ ਕੇ ਪਤਾ ਨਹੀਂ ਕਿੱਥੇ ਵੱਜਦੀ ਆ, ਉੱਥੋਂ ਰਾਡਾਂ ਲਈਆਂ, ਡਾਂਗਾਂ ਲਈਆਂ, ਉਹ ਸੋਟੀਆਂ ਇਹਨਾਂ ਦੇ ਕੋਲ, ਸ਼ੀਸ਼ੇ ਭੰਨੇ ਆ, ਇਹਨੂੰ ਕੁੱਟਿਆ, ਡਰਾਈਵਰ ਨੂੰ ਕੁੱਟਿਆ, ਕੰਡਕਟਰ ਨੂੰ, ਸਾਰਿਆਂ ਨੂੰ ਇਹਨਾਂ ਨੂੰ। ਇਹ ਮੁੰਡੇ ਨਸ਼ੇ ਤੇ ਰੱਜੇ ਆ, ਉਹਨਾਂ ਦੀ ਗਲਤੀ ਆ।
ਹੂੰ
ਜੀ ਉਹ ਤਿਲਕ ਕੇ ਖੁਦ ਡਿੱਗੇ ਇੱਥੇ ਪਾਣੀ ਬਰਸਾਤ ਦਾ ਕਰਕੇ ਖੜਾ ਸੀ।
ਹਾਂ
ਇਹਨੂੰ ਡੋਪ ਟੈਸਟ ਕੀਤਾ, ਇਹ ਵੀ ਵੇਖ ਲੈਣਾ ਕਿੰਨਾ ਨਸ਼ਾ ਕੀਤਾ।
ਹਾਂ, ਤੇ ਤੁਸੀਂ ਰੋਡਵੇਜ਼ ਦੇ?
ਜਾਣੀ ਕਿ ਬੇਰਹਿਮੀ ਨਾਲ ਕੁੱਟਿਆ। ਸਾਰੀਆਂ ਦੁਕਾਨਾਂ ਨੂੰ ਪੁੱਛੋ ਵੀ ਕਿ- ਸਾਰਿਆਂ ਨੇ ਛਡਾਉਣ ਦੀ ਕੋਸ਼ਿਸ਼ ਕੀਤੀ ਆ, ਜਿਹੜਾ ਛਡਾਉਂਦਾ ਸੀ ਉਹਦੇ ਵੀ ਗਲ ਪੈਂਦੇ ਸੀ।
ਹਾਂ।
ਉਹਨੂੰ ਹੀ ਸਿੱਟ ਲੈਂਦੇ।
ਦੁੱਧ ਨਾਲ ਸਵਾਰੀਆਂ ਨੂੰ ਵੀ ਕੁੱਟ ਕੇ ਗਏ।
ਤੇ ਕਾਰਨ ਕਿ ਬੱਸ ਆਪਦੇ ਹੱਥ ਆ ਰਹੀ ਸੀ, ਸਲੋ ਸੀਗੀ ਤੇ ਉਹ ਅੱਗੋਂ ਮੁੰਡਾ ਆ ਗਿਆ, ਉਹਨੇ ਵਿੱਚ ਮਾਰਿਆ ਆ ਕੇ ਬੱਸ ਤੇ। ਦਾਰੂ ਪੀਤੀ ਹੋਈ ਸੀ ਉਹਦੀ। ਉਹਨੂੰ ਅਸੀਂ ਕਿਹਾ ਵੀ ਵੀਰੇ ਵੀ ਤੈਨੂੰ ਨੁਕਸਾਨ ਦੇ ਦੇਗਾ ਡਰਾਈਵਰ, ਪਰ ਉਹ ਮੇਰੇ ਗਲ ਵੀ ਪੈ ਗਿਆ, ਡਰਾਈਵਰ ਦੀ ਪੈ ਗਿਆ। ਅਸੀਂ ਛੁਡਾਉਂਦੇ ਰਹੇ ਹਾਂ, ਠੀਕ ਹੈ, ਉਹਨੇ ਨਹੀਂ ਮੰਨੇ। ਇਹਨਾਂ ਨੂੰ ਇਹਨਾਂ ਦੇ ਮੁੰਡੇ ਆ ਗਏ, ਇਹਨਾਂ ਨੂੰ ਇੰਨਾ ਕੁੱਟਿਆ ਉਹਨੇ ਜਾਨਵਰਾਂ ਵਾਂਗੂ ਵਿਚਾਰੇ। ਗੱਡੀ ਦੇ ਸਾਰੇ ਸ਼ੀਸ਼ੇ ਤੋੜਦੇ, ਸਵਾਰੀਆਂ ਦੇ ਅੱਖਾਂ।
ਡਰਾਈਵਰ ਨੂੰ ਕੁੱਟਿਆ?
ਹਾਂਜੀ, ਡਰਾਈਵਰ ਨੂੰ ਵੀ ਕੁੱਟਿਆ ਤੇ ਜਿਹੜੇ ਜਿਹੜੇ ਛਡਾਉਂਦੇ ਸੀ ਉਹਨਾਂ ਨੂੰ ਵੀ ਕੁੱਟਿਆ। ਗੱਡੀ ਦੇ ਸਾਰੇ ਸ਼ੀਸ਼ੇ ਤੋੜ ਕੇ ਸਾਡੇ ਮੂੰਹ ਤੇ ਵੱਜੇ ਸ਼ੀਸ਼ੇ ਕੱਚ।
ਇੰਨਾ ਕੁ ਕੰਮ ਤੇ ਦਸ ਮਿੰਟ ਲੱਗਣੇ ਨੇ ਇਹਨੂੰ ਤਾਂ ਬੰਨੋ, ਪੁਲਿਸ ਨੇ ਤਾਂ ਛੱਡ ਦੇਣਾ।
ਵੀਹ ਪੱਚੀ ਜਣੇ ਮੁੰਡੇ ਸੀਗੇ, ਐਡੀਆਂ ਐਡੀਆਂ ਮੋਟੀਆਂ ਰਾੜਾਂ ਨਾਲ ਕੁੱਟਿਆ ਇਹਨਾਂ ਨੂੰ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਕਰਦੇ ਇਹਨੂੰ ਇਨਸਾਫ ਮਿਲਣਾ ਚਾਹੀਦਾ ਡਰਾਈਵਰ ਨੂੰ, ਨਜਾਇਜ਼ ਹੋਇਆ ਵਿਚਾਰੇ ਨਾਲ।
ਮੈਂ ਰੋਡਵੇਜ਼ ਤੇ ਡਰਾਈਵਰ ਹਾਂ ਜੀ ਫਿਰੋਜ਼ਪੁਰ ਡਿਪੂ 'ਚ।
ਕੀ ਹੋਇਆ, ਗੱਡੀ ਦਾ ਅੱਗੇ ਝਗੜਾ ਹੋਈ ਜਾਂਦਾ ਸੀ, ਇਹ ਡਰਾਈਵਰ ਨੂੰ ਕੁੱਟਮਾਰ ਕਰੀ ਜਾਂਦੇ ਸੀ, ਰਾੜਾ ਸੀ, ਦਸਤੇ ਸੀ ਇਹਨਾਂ ਕੋਲੇ, ਇਹ ਅੱਠ ਦਸ ਜਣੇ ਸੀਗੇ। ਹੁਣ ਕੀ ਹੋਇਆ, ਇਹਨਾਂ ਨੂੰ ਛਡਾਉਂਦੇ ਛਡਾਉਂਦੇ ਮੇਰੇ ਵੀ ਆ ਦੇਖੋ ਨੀਲ ਪੈ ਗਏ ਹੱਥ ਤੇ, ਮੇਰੇ ਵੀ ਵੱਜੀ ਹੱਥ ਤੇ। ਪਰ ਆਹ ਸਾਰੀਆਂ ਦੁਕਾਨਾਂ ਵਾਲਿਆਂ ਨੇ ਛਡਾਉਣ ਦੀ ਕੋਸ਼ਿਸ਼ ਕੀਤੀ ਆ, ਇਹ ਕਿਸੇ ਪਾਸੇ ਨਹੀਂ ਆਏ।